ਧਜਿਆ ਧਜਿਆ ਰਹਿ ਗਿਆ ਮੈਰਿਜ ਪੈਲਸ ਬਰਾਤ ਲਈ ਸਬਜ਼ੀਆਂ ਤੇ ਸਲਾਦ ਵੀ ਅੱਧ ਘਟੇ ਹੀ ਰਹਿ ਗਏ ਤੇ ਕੁੜੀ ਵਾਲੇ ਬਰਾਤ ਉਡੀਕਦੇ ਉਡੀਕਦੇ ਹੀ ਕਮਲੇ ਹੋ ਗਏ ਕਪੂਥਰੇ ਦੀ ਰੇਲ ਕੋਚ ਫੈਕਟਰੀ ਦੇ ਰਹਿਣ ਵਾਲੇ ਕੈਨੇਡਾ ਵਾਸੀ ਪੰਕਜ ਕੁਮਾਰ ਬੈਂਸ ਨਾਲ ਗੁਰਦਾਸਪੁਰ ਦੀ ਧੀ ਦਾ ਰਿਸ਼ਤਾ ਪੱਕਾ ਹੋਇਆ ਤਾ ਕੁੜੀ ਵਾਲੇ ਗੁਰਦਾਸਪੁਰ ਤੋਂ ਰੇਲ ਕੋਚ ਫੈਕਟਰੀ ਨੇੜੇ ਇੱਕ ਰਿਜ਼ੋਰਟ ਵਿੱਚ ਮੁੰਡੇ ਨੂੰ ਸ਼ਗਨ ਪਾਉਣਗੇ ਅਜੇ ਮੁੰਦਰੀ ਪਾਉਣ ਹੀ ਲੱਗੇ ਸੀ ਕਿ ਇੱਕ ਹੋਰ ਕੁੜੀ ਨੇ ਆ ਕੇ ਮੁੰਡੇ ਦੀ ਮੁੰਦਰੀ ਵਾਲਾ ਹੱਥ ਫੜ ਲਿਆ ਤੇ ਦੱਬ ਕੇ ਇੱਕ ਚਪੇੜ ਮੁੰਡੇ ਦੇ ਦੇ ਮਾਰੀ ਰੋਲਾ ਪਿਆ ਤਾਂ ਕੁੜੀ ਵਾਲੇ ਇਸ ਅਚਾਨਕ ਆਈ ਕੁੜੀ ਨੂੰ ਇੱਕ ਪਾਸੇ ਲੈ ਗਏ ਤੇ ਇਸ ਹਰਕਤ ਦੀ ਵਜ੍ਹਾ ਇਹ ਦੱਸੀ ਕੁੜੀ ਨੇ ਕਿ 2018 ਤੋਂ ਇਹ ਮੁੰਡਾ ਕੁੜੀ ਨਾਲ ਪਿਆਰ ਦੀਆਂ ਪਿੰਗਾ ਚੋੜਦਾ ਰਿਹਾ ਤੇ 2021 ਚ ਜਾ ਕੇ ਇਹਨੇ ਇਸ ਕੁੜੀ ਨਾਲ ਅੰਗੇਜਮੈਂਟ ਕਰ ਲਈ ਤੇ ਹੁਣ ਕੈਨੇਡਾ ਤੋਂ ਵਾਪਸ ਆ ਕੇ ਕਿਤੇ ਹੋਰ ਵਿਆਹ ਕਰਵਾ ਰਿਹਾ ਹੈ ਇਸ ਦੇ ਮੁੰਡੇ ਵਾਲਿਆਂ ਨੇ ਛਗਨਪੂਨ ਆਏ ਕੁੜੀ ਵਾਲਿਆਂ ਨੂੰ ਭਰੋਸੇ ਵਿੱਚ ਲਿਆ ਕੇ ਕਿਹਾ ਕਿ ਇਹ ਕੁੜੀ ਠੁੱਟੀ ਹੈ ਤੇ ਤੁਸੀਂ ਕੱਲ ਬਰਾਤ ਦੇ ਸਵਾਗਤ ਦੀਆਂ ਤਿਆਰੀਆਂ ਕਰੋ ਅਸੀਂ ਇਸ ਮਸਲੇ ਨੂੰ ਆਪ ਹੀ ਨਿਬੇੜ ਲੈਂਦੇ ਹਾਂ ਖੈਰ ਕੁੜੀ ਵਾਲੇ ਵਾਪਸ ਗੁਰਦਾਸਪੁਰ ਆਏ ਤੇ ਬਰਾਤ ਦੇ ਸਵਾਗਤ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਪਰ ਬਰਾਤ ਵਾਲੇ ਦਿਨ ਤੋਂ ਹੀ ਮੁੰਡੇ ਦੇ ਪੂਰੇ ਪਰਿਵਾਰ ਤੇ ਵਿਚੋਲੇ ਦਾ ਫੋਨ ਹੀ ਬੰਦ ਹੋ ਗਿਆ ਉਡੀਕ ਦੇ ਉਡੀਕ ਦੇ ਜਦੋਂ ਸਰਵਰ ਖਤਮ ਹੋਇਆ ਤਾਂ ਮਾਮਲਾ ਗੁਰਦਾਸਪੁਰ ਐਸਪੀ ਦਫ਼ਤਰ ਪਹੁੰਚਿਆ ਇਸ ਬਾਰੇ ਕੁੜੀ ਵਾਲੇ ਹੋਰ ਕੀ ਦੱਸ ਰਹੇ ਹਾਂ ਆਓ ਸੁਣਦੇ ਹਾਂ ਗੁਰਦਾਸਪੁਰ ਤੋਂ ਫਟਾਫਟ ਟੀਵੀ ਲਈ ਬਿਊਰੋ ਰਿਪੋਰਟ ਦੇ ਨਾਲ ਮੈਂ ਅਦਰਬਾਈਲਾਲ ਐਮਸੀ ਵਾਰਡ ਨੰਬਰ 22 ਗੁਰਦਾਸਪੁਰ ਮੇਰੀ ਭਾਂਜੀ ਦਾ ਸਾਦੀ ਹੋਣੀ ਸੀ ਕਪੂਰਸਲਾ ਕੱਲ ਅਸੀਂ ਉੱਥੇ ਗਏ ਆ ਸ਼ਗਨ ਲਾਉਣ ਵਾਸਤੇ ਜਦੋਂ ਸ਼ਗਨ ਲਾਉਣ ਵਾਸਤੇ ਗਏ ਆ ਤੇ ਸ਼ਗਨ ਦੇ ਜੋ ਲਾਉਣ ਲੱਗੇ ਨਾ ਉਸ ਟਾਈਮ ਦੇ ਉੱਤੇ ਇੱਕ ਲੜਕੀ ਆਈ ਆ ਬਾਹਰੋਂ ਉਹਨੇ ਆ ਕੇ ਤੇ ਮੁੰਡੇ ਦਾ ਹੱਥ ਪਰਾਂ ਕਰਕੇ ਰਿੰਗ ਵਾਲਾ ਤੇ ਉਹਦੇ ਚਪੇੜ ਮਾਰ ਦਿੱਤੀ ਆ ਇਸ ਤਰ੍ਹਾਂ ਕਰਕੇ ਚਮ ਕੰਮ ਚੱਲਦਾ ਉਹ ਤੋਂ ਅੱਗੇ ਜਿਹੜਾ ਕੰਮ ਆ ਇਹ ਬੰਦ ਹੋ ਗਿਆ ਤੇ ਰੋਲਾ ਪੈ ਗਿਆ ਬਹੁਤ ਜ਼ਿਆਦਾ ਤੇ ਉਹ ਲੜਕੀ ਨੂੰ ਅਸੀਂ ਉਹ ਕੁੱਟਣ ਮਾਰਨ ਨੂੰ ਫਿਰਦੇ ਸੀਗੇ ਉਪਾਉਂ ਲੜਕੀ ਦੀ ਬਾਹ ਫੜ ਕੇ ਇੱਕ ਕਮਰੇ ਚ ਉਹਨੂੰ ਖੜ ਕੇ ਤੋਂ ਉਹਨੂੰ ਸਾਰੀ ਗੱਲ ਪੁੱਛੀ ਆ ਉਹਨੂੰ ਦੱਸਿਆ ਵੀ ਇਹ ਜੀ ਮੇਰੇ ਨਾਲ 2021 ਤੋਂ 18 ਤੋਂ ਗੱਲ ਚੱਲਦੀ ਪਈ 21 ਜਨ ਮੇਰੇ ਨਾਲ ਅਗੇਜਮੈਂਟ ਕੀਤੀ ਆ ਉਹਨੇ ਸਾਰੀ ਆ ਆਪਣੇ ਵੀਡੀਓਸ ਆਪਣੀਆਂ ਸਾਰੀਆਂ ਫੋਟੋਆਂ ਇਹ ਸਾਨੂੰ ਦੱਸਿਆ ਉਹਦੇ ਵਾਰ ਨਾ ਇਹ ਨਾ ਸਾਨੂੰ ਕਹਿ ਕਹਾ ਕੇ ਵੀ ਚਲੋ ਤੁਸੀਂ ਜਾਓ ਅਮਨ ਸ਼ਾਂਤੀ ਨਾਲ ਤੇ ਫਿਰ ਕੱਲ ਤੁਹਾਡੇ ਨਾਲ ਗੱਲ ਉੱਥੇ ਆ ਕਰਾਂਗੇ ਅੱਜ ਇੱਥੇ ਇੰਤਜ਼ਾਰ ਕਰ ਰਹੇ ਹਾਂ ਤੇ ਕੋਈ ਇੱਥੇ ਸਾਡੇ ਕੋਲ ਅੱਜ ਤੱਕ ਪਹੁੰਚਿਆ ਨਹੀਂ ਹਾਂਜੀ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ ਜਿਹੜਾ ਸਾਡਾ ਖਰਚਾ ਹੋਇਆ ਵੇਖੋ ਚੰਦਨਪੁਰ ਮਨੋਰ ਪੈਸ ਦੇ ਵਿੱਚ ਕੈਟਰਿੰਗ ਆ ਸਾਡੀ ਉਹਦੇ ਵੀ ਬਹੁਤ ਜ਼ਿਆਦਾ ਦਾ ਖਰਚਾ ਹੋਇਆ ਤੇ 15 ਤੋਂ 20 ਲੱਖ ਰੁਪਏ ਸਾਡਾ ਜਿਹੜਾ ਖਰਚਾ ਆ ਚੁੱਕਾ ਆ ਤੇ ਅਸੀਂ ਇਹੋ ਚਾਹੁੰਦੇ ਆ ਕਿ ਸਾਨੂੰ ਇਹਦਾ ਇਨਸਾਫ ਦਵਾਇਆ ਜਾਏ ਇਹੋ ਜਿਹੇ ਬੰਦੇ ਜਿਹੜੇ ਗਲਤ ਵਾਂਸਰਨਾ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਐਨੂੰ ਸਜ਼ਾ ਮਿਲਣੀ ਚਾਹੀਦੀ ਇਹ ਅਸੀਂ ਮੰਗ ਕਰਦੇ ਆਂ ਮੁੰਡਿਆਲੇ ਕਪੂਰ ਸਾਦੇ ਜੀ ਪੰਕਜ ਕੁਮਾਰ ਪੰਕਜ ਕੁਮਾਰ ਸਨ ਆਫ ਸਤਪਾਲ ਪੰਕਜ ਕੁਮਾਰ ਸਨ ਆ ਡੈਂਸ ਆ ਪੰਕਜ ਕੁਮਾਰ ਬੈਂਸ ਤੇ ਪਿਤਾ ਦਾ ਨਾਮ ਸਤਪਾਲ ਬੈਂਸ ਮਰ ਕੇ ਚਲੀ ਗਏ ਸਮਾਜ ਸੇਵਿਕ ਔਰ ਸਾਡੇ ਸਾਥੀ ਨੇ ਸਰਦਾਰ ਬਲਜੀਤ ਸਿੰਘ ਜੀ 16 ਪਿੰਡ ਦੇ ਸਰਪੰਚ ਨੇ ਔਰ ਇਹਨਾਂ ਦੇ ਪਿੰਡ ਦੇ ਇੱਕ ਧਰਮਪਾਲ ਜੀ ਨੇ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਅੱਜ ਵਿਆਹ ਦੀਆਂ ਤਿਆਰੀਆਂ ਸੀਗੀਆਂ ਇੱਥੇ ਔਰ ਕਪੂਰਥਲਾ ਦੇ ਜਿਹੜੇ ਕੁਝ ਲੋਕ ਨੇ ਉਹਨਾਂ ਨੇ ਉਹਨਾਂ ਦੇ ਨਾਲ ਧੋਖਾਧੜੀ ਜਾਲਸਾਜੀ ਕੀਤੀ ਆ ਔਰ ਪੈਲਸ ਜਿਹੜਾ ਮਨੋਰ ਪੈਲਸ ਆ ਉਹ ਸੱਜਿਆ ਸਜਾਇਆ ਪਿਆ ਵਾ ਉਹਦੇ ਵਿੱਚ ਰੋਟੀ ਪਾਣੀ ਚਾਹ ਪਾਣੀ ਦਾ ਇੰਤਜ਼ਾਮ ਆ ਉਹ ਸਾਰਾ ਪਰਿਵਾਰ ਟੈਲੀਫੋਨ ਬੰਦ ਕਰ ਗਏ ਨੇ ਵਿਚੋਲਾ ਟੈਲੀਫੋਨ ਬੰਦ ਕਰ ਗਿਆ ਵਾ ਔਰ ਬਰਾਤ ਲੈ ਕੇ ਉਹ ਨਹੀਂ ਆ ਰਹੇ ਕਿਉਂਕਿ ਉਹ ਲੜਕਾ ਪਹਿਲਾਂ ਹੀ ਸ਼ਾਦੀशुदा ਹੈਗਾ ਤੇ ਕੁੜੀ ਜਿਹੜੀ ਆ ਉਥੇ ਕਿੰਨੇ ਦਾਵਾ ਕੀਤਾ ਕੱਲ ਜਦੋਂ ਸ਼ਗਨ ਲਾਉਣ ਗਿਆ ਧਰਮਪਾਲ ਦਾ ਪਰਿਵਾਰ ਦਾਵਾ ਕੀਤਾ ਕਿ ਮੇਰੀ ਇਹ ਤਾਂ ਪਹਿਲੇ ਮੰਗਣੀ ਹੋ ਚੁੱਕੀ ਆ ਔਰ ਉਹਨਾਂ ਨੇ ਸਾਨੂੰ ਸਮਝਾ ਕੇ ਉਥੋਂ ਤੋਰ ਦਿੱਤਾ ਕਿ ਅਸੀਂ ਆਪਣਾ ਸੈਟਲਮੈਂਟ ਕਰਕੇ ਤੇ ਕੱਲ ਬਰਾਤ ਲੈ ਕੇ ਆ ਰਹੇ ਹਾਂ ਤੁਸੀਂ ਤਿਆਰੀਆਂ ਕਰੋ ਇੱਥੇ ਤਿਆਰੀਆਂ ਕਰਾਈਆਂ ਗਈਆਂ ਨੇ ਇੱਥੇ ਸਬਜ਼ੀ ਕੱਟੀ ਗਈ ਆ ਕੈਟਰਿੰਗ ਕੀਤੀ ਗਈ ਆ ਮਨੋਰ ਪੈਲੈਸ ਦੇ ਵਿੱਚ ਸਾਰਾ ਸਿਸਟਮ ਤਿਆਰ ਆ ਪਰ ਉਹਨੇ ਆ ਰਹੇ ਨੇ ਜਾ ਰਹੇ ਨੇ ਔਰ ਉਹਨਾਂ ਦੇ ਫੋਨ ਸਾਰੇ ਬੰਦ ਨੇ ਵਿਚੋਲੇ ਦਾ ਫੋਨ ਬੰਦਾ ਅੱਜ ਅਸੀਂ ਇਸ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਲੇ ਆ ਔਰ ਐਸਐਸਪੀ ਸਾਹਿਬ ਨੇ ਐਸਐਚਓ थाना ਧਾਰੀਵਾਲ ਨੂੰ ਹੁਕਮ ਜਾਰੀ ਕਰ ਦਿੱਤੇ ਨੇ ਸਰਕਾਰੀ ਵੀ ਜੋ ਲੀਗਲ ਕਾਰਵਾਈ ਆ ਕੀਤੀ ਜਾਵੇ ਔਰ ਜਿਹੜੀ 에ਰਪੋਰਟ ਦੀ ਐਲਓਸੀ ਵਗੈਰਾ ਜੋ ਵੀ ਆ ਉਹਨੂੰ ਉੱਥੇ ਰੋਕਣ ਦੀ ਕਾਰਵਾਈ ਜਿਹੜੀ ਕੀਤੀ ਜਾਏ ਕਿਉਂਕਿ ਮੁੰਡਾ ਜਿਹੜਾ ਵਾ ਉਹ ਐਨਆਰਆਈ ਆ ਔਰ ਸਾਡੀ ਵੀ ਇਹ ਪੁਰਜੋਰ ਸਮਾਜ ਦੇ ਅੱਗੇ ਮੰਗਾ ਵੀ ਜਿਹੜੇ ਇਹੋ ਜਿਹੇ ਅਨਸ਼ਾਰ ਆ ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ